ਦੇਖੋ ਦਰਖਤਾਂ ਤੇ ਰੌਣਕ। ਸੁਣਦਾ ਕੀ ਚੀਜ਼ ਆ ਭਲਾ? ਡੇਕ ਕੋਲੇ ਖੜੀ, ਪੌੜੀਆਂ ਦੇ ਕੋਲੇ, ਪੌੜੀਆਂ ਚੜ੍ਹਦੀਆਂ ਤੇ ਪੌੜੀਆਂ ਦੇ ਨਾਲ ਡੇਕ ਆ। ਤੇ ਆਹ ਦੇਖੋ ਇੱਧਰ ਕੀ ਜਾਨਵਰ ਆ ਭਲਾ ਇਹ, ਦੇਖ ਕਿੰਨਾ ਰੌਲਾ ਪਾ ਰਿਹਾ। ਇਹਨੂੰ ਕਹਿੰਦੇ ਆ ਬਿੱਜੜਾ। ਇਹ ਬਿੱਜੜਾ ਨਿੱਕਾ ਜਿਹਾ ਹੁੰਦਾ, ਜਿਵੇਂ ਚਿੜੀ, ਕਈ ਕਹਿੰਦੇ ਚਿੜੀ ਆ, ਕਾਲੀ ਚਿੜੀ ਨਹੀਂ ਹੁੰਦੀ, ਨਿੱਕਾ ਜਿਹਾ ਬਿੱਜੜਾ ਹੁੰਦਾ, ਬਾਹਲਾ ਇੰਨਾ ਕੀ ਹੁੰਦਾ ਇਹ। ਤੇ ਇਹ ਜਦੋਂ ਇਹਨੂੰ ਕੋਈ ਪਤਾ ਨਹੀਂ ਲੱਗਦਾ ਵੀ ਮੈਂ ਕਿੱਧਰ ਨੂੰ ਉੱਡਣਾ, ਕਿੱਧਰ ਨੂੰ ਬਹਿਣਾ। ਇਹ ਡਰਦਾ ਡੁਰਦਾ ਨਹੀਂ, ਇਹਨੂੰ ਆਪਾਂ ਘੱਟ ਹੀ ਦੇਖਦੇ ਹਾਂ। ਤੇ ਉਹ ਬੈਠਾ ਵਾ ਡੇਕ ਦੇ ਵਿੱਚ, ਦੇਖ ਲਓ ਕਿਵੇਂ ਲੱਗਾ ਪਿਆ ਚਿਊ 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 ਕਰਨ। ਮੈਂ ਤਾਂ ਵੀਡੀਓ ਬਣਾਉਣ ਚੜ੍ਹੀ ਸੀਗੀ ਇੱਥੇ ਛੱਤ ਤੇ। ਇਹਨਾਂ ਦੇ ਪਤਾ ਕੀ ਹੈ, ਇਹਨਾਂ ਦੇ ਰੇਂਜ ਨਹੀਂ ਆਉਂਦੀ, ਆਹੀ ਦਿੱਕਤ, ਆਹੀ ਪ੍ਰੋਬਲਮ ਹੈ ਇਹਨਾਂ ਦੇ, ਜਮਾਂ ਹੀ ਰੇਂਜ ਨਹੀਂ ਆਉਂਦੀ। ਜਦੋਂ ਆ ਜਾਈਦਾ ਨਾ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹੁਣ ਇੱਥੇ ਖੜ੍ਹ ਕੇ ਦੋ ਵੀਡੀਓ ਫੇਸਬੁੱਕ 'ਤੇ ਅਪਲੋਡ ਕੀਤੀਆਂ ਵਾ, ਅਤੇ ਜਦੋਂ ਵੀਡੀਓ ਪਾਉਣੀ ਆ ਤਾਂ ਛੱਤ 'ਤੇ ਆਉਣਾ ਪੈਂਦਾ ਵਾ, ਅਤੇ ਮੈਨੂੰ ਛੱਤ 'ਤੇ ਆਉਣ ਤੋਂ ਦਿੱਕਤ, ਮੈਂ ਆਉਂਦੀ ਨਹੀਂ ਗੇੜੇ ਗੇੜੇ ਛੱਤ 'ਤੇ, ਕਿਉਂਕਿ ਮੈਨੂੰ ਢੂਹੀ ਦੀ ਪ੍ਰੋਬਲਮ ਕਰਕੇ, ਤਾਂ ਕਰਕੇ ਮੈਨੂੰ ਔਖਾ ਲੱਗਦਾ। ਇਹ ਕਹਿੰਦੇ ਰਹਿ ਰਹਿ, ਮੈਂ ਕਿਹਾ ਭਾਈ ਵਾਈਫਾਈ ਲਵਾ ਲਓ ਫਿਰ ਰਹਿ ਜਾਂਗੇ, ਤੇ ਨਹੀਂ ਫਿਰ ਅਸੀਂ ਰਹਿ ਨਹੀਂ ਸਕਦੇ ਤੁਹਾਡੇ ਪਿੰਡ। ਜਿਹੜਾ ਜਿਹੜਾ ਦੋਨਾਂ 'ਚ ਵਾਈਫਾਈ ਲਵਾ ਲਊ ਉਹਦੇ ਕੋਲ ਰਹਿ ਲਿਆ ਕਰਾਂਗੇ, ਜਿਹੜਾ ਨਾ ਲਵਾਊਗਾ ਤੁਰਿਆ ਫਿਰ ਕਹਾਂਗੇ ਵਾਈਫਾਈ ਲਵਾ ਲਾ। ਤੇ ਆਵਾਜ਼ ਦੇਖੋ ਕਿੰਨੀ ਸੋਹਣੀ ਜਾਨਵਰਾਂ ਦੀ। ਜੇ ਦਰਖਤ ਆ ਤਾਂ ਜਾਨਵਰ ਆਉਂਦੇ ਆ, ਜੇ ਦਰਖਤ ਨਹੀਂ ਜਾਨਵਰ ਨਹੀਂ ਆਉਂਦੇ ਗੇ। ਦਰਖਤ ਵੱਧ ਤੋਂ ਵੱਧ ਲਾਇਆ ਕਰੋ, ਕਿਉਂਕਿ ਇਹਨਾਂ ਦੇ ਘਰ ਬਣ ਜਾਂਦੇ ਆ ਜਿਹੜੇ ਦਰਖਤ ਹੁੰਦੇ ਆ, ਹਨਾ। ਤੇ ਆਹ ਵੇਖ ਲਓ ਤੁਸੀਂ ਕਿੰਨੀ ਸੋਹਣੀ ਆਵਾਜ਼ ਆ ਜਾਨਵਰ ਦੀ। ਤੇ ਆਹ ਬੈਠਾ ਇਹ, ਇੱਥੇ ਦੀਂਦਾ ਹੀ ਨਹੀਂ ਖਨੇ ਕਿੱਥੇ ਆ। ਆਹ ਇੱਥੇ ਕਿ ਲੱਗਾ ਪਿਆ ਚਿਲੂ ਚਿਲੂ ਕਰਨ। ਹੁਣ ਜਾਂਦੇ ਆ ਭਾਈ ਥੱਲੇ, ਰੋਟੀਆਂ ਪਾਣੀਆਂ ਖਾਂਦੇ ਆ, ਕਹਿੰਦੇ ਆ ਵਹੁਟੀਆਂ ਰਾਣੀਆਂ ਨੂੰ ਵੀ ਲਾਓ, ਲਾਈ ਜਾਂਦੀ ਵੈਸੇ ਮੇਰੀ ਭਤੀਜ ਨੂੰ ਰੋਟੀ। ਤੇ ਰੋਟੀ ਖਾਂਦੇ ਆ, ਭੁੱਖ ਲੱਗੀ ਆ। ਬਾਈ ਵੀ ਘਰੇ ਆ, ਮੈਂ ਤਾਂ ਕਿਹਾ ਕੰਮ ਤੇ ਉੱਠ ਜੂਗਾ, ਮੈਂ ਕਿਹਾ ਜਾਂਦੀ ਨਹੀਂ ਮੇਰੇ ਤੇ, ਵੈਸੇ ਘਰੇ ਅੱਜ ਬਾਈ ਗਿਆ ਨਹੀਂ ਕੰਮ ਤੇ। ਤੇ ਹੁਣ ਰੋਟੀ ਪਾਣੀ ਖਾਂਦੇ ਆ, ਚਾਹ ਪਾਣੀ ਪੀਂਦੇ ਆ, ਫਿਰ ਜਾਵਾਂਗੇ ਲਾਮ ਸ਼ਾਮ ਹੋਰ ਕਿਤੇ ਗੇੜਾ ਸ਼ੇੜਾ ਕੱਢ ਆਵਾਂਗੇ। ਜਗਮੀਤ ਨੂੰ ਛੁੱਟੀਆਂ ਏ ਤਿੰਨ, ਦੋ ਕੱਲ੍ਹ ਨੂੰ ਸ਼ਨੀਵਾਰ ਦੀ ਤੇ ਐਤਵਾਰ ਦੀ, ਤੇ ਐਤਵਾਰ ਨੂੰ ਘਰੇ ਜਾ ਵੜਾਂਗੇ। ਕੱਲ੍ਹ ਨੂੰ ਸ਼ਨੀਵਾਰ ਆ ਹਜੇ, ਅੱਜ ਹੈਗਾ ਵਾ ਸ਼ੁੱਕਰਵਾਰ, ਕੱਲ੍ਹ ਵੀਰਵਾਰ ਸੀਗਾ। ਤੇ ਸਪੋਰਟ ਕਰਦਿਆ ਕਰੋ ਵੱਧ ਤੋਂ ਵੱਧ, ਤੁਹਾਡੀ ਸਪੋਰਟ ਦੀ ਬੜੀ ਜ਼ਿਆਦਾ ਜ਼ਰੂਰਤ ਆ। ਤੇ ਬਾਕੀ ਸਪੋਰਟ ਕੀਤੀ ਤਾਂ ਆਪਾਂ ਇੱਥੋਂ ਤੱਕ ਆ ਗਏ, ਹੈ ਨਾ। ਤੇ ਵੀਡੀਓ ਨੂੰ ਸੁਣ ਲਿਆ ਕਰੋ, ਦੇਖ ਲਿਆ ਕਰੋ ਧਿਆਨ ਨਾਲ, ਸਕਿੱਪ ਨਾ ਕਰਿਆ ਕਰੋ ਵੀਡੀਓ ਵੀ, ਗਾਂਹ ਨਾ ਲੰਘਾਇਆ ਕਰੋ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਹੈ ਨਾ। ਤੁਹਾਡੀ ਸਪੋਰਟ ਨਾਲ ਹੀ ਆਪਾਂ ਕਿਸੇ ਮੰਜ਼ਿਲ 'ਤੇ ਪਹੁੰਚੇ ਹਾਂ, ਤੇ ਸਪੋਰਟ ਨਾਲ ਹੀ ਪਹੁੰਚਣਾ। ਪੈਰ ਨੂੰ ਡੱਕਾ ਲੱਗ ਗਿਆ, ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕੀ ਸੀਗਾ। ਜਾਨ ਬਹੁਤ ਪਿਆਰੀ ਹੁੰਦੀ ਆ ਨਾ। ਤੇ ਇੱਧਰ ਦੇਖੋ, ਡੇਕ ਦੀ ਛਾਂ ਇਹਨਾਂ ਦੇ ਇੱਥੇ ਰਹਿੰਦੀ ਪੌੜੀਆਂ 'ਤੇ। ਵੈਸੇ ਕੋਈ ਦਿੱਕਤ ਵਾਲੀ ਗੱਲ ਤਾਂ ਹੈ ਨਹੀਂ ਕਿ ਜੇ ਵੀਡੀਓ ਬਣਾਉਣੀ ਛੱਤ 'ਤੇ ਜਾਣ ਦੀ ਕੋਈ ਪਰੇਸ਼ਾਨੀ ਨਹੀਂ ਕਿ ਜਿਵੇਂ ਮਰਜ਼ੀ ਅਗਲਾ ਇੱਥੇ ਪੌੜੀਆਂ 'ਤੇ ਬਹਿ ਕੇ ਵੀਡੀਓ ਬਣਾ ਸਕਦਾ, ਕਿਉਂਕਿ ਛਾਂ ਰਹਿੰਦੀ ਹੈ ਚੱਤੋ ਪੈਰ, ਧੁੱਪ ਨਹੀਂ ਆਉਂਦੀ ਹੈਗੀ। ਤੇ ਪਰ ਗੱਲ ਤਾਂ ਐਂ ਆ, ਪੌੜੀਆਂ 'ਤੇ ਚੜ੍ਹਨਾ ਉਤਰਨਾ ਤਾਂ ਛੱਤ 'ਤੇ ਔਖਾ ਲੱਗਦਾ ਗੇੜੇ ਨਾਲ, ਕਿਉਂਕਿ ਅਸੀਂ ਗਿੱਝੇ, ਅਸੀਂ ਕਦੇ ਛੱਤ 'ਤੇ ਨਾ ਗਏ ਹਾਂ, ਨਾ ਕਦੇ ਸੁੱਤੇ ਹਾਂ। ਇਹ ਪੈਂਦੇ ਵੀ ਕੋਠੇ 'ਤੇ ਆ, ਇਹਨਾਂ ਨੂੰ ਔਖਾ ਨਹੀਂ ਲੱਗਦਾ, ਇਹਨਾਂ ਦਾ ਚੱਤੋ ਪੈਰ ਦਾ ਕੰਮ, ਸਾਨੂੰ ਔਖਾ ਲੱਗਦਾ।
ਭਾਬੀ ਆਈ ਜਾਂਦੀ ਗੇੜਾ ਕੱਢ ਕੇ, ਤੇ ਮੈਂ ਹਜੇ ਭਾਬੀ ਨੂੰ ਮਿਲੀ ਨਹੀਂ ਹੈਗੀ। ਇਹ ਹੈ ਨਹੀਂ ਸੀ, ਨਹਾਉਂਦੀ ਸੀ। ਤੇ ਠੀਕ ਆ ਭਾਬੀ, ਤੂੰ ਦੱਸ ਕਿਵੇਂ, ਠੀਕ ਆ?
ਹਾਂ, ਠੀਕ ਆ, ਵਧੀਆ, ਤੂੰ ਦੱਸ।
ਠੀਕ ਆ, ਠੀਕ ਆ ਹੁਣ?
ਠੀਕ ਆ ਲੱਕ ਤੇਰਾ?
ਠੀਕ ਨਹੀਂ, ਲੱਕ ਤਾਂ ਮੇਰਾ ਉਵੇਂ ਹੀ ਕਰਦਾ ਏ, ਦਹਾਈਆਂ ਪਾਉਂਦਾ ਲੱਕ ਤਾਂ ਮੇਰਾ। ਹੋਰ
ਜੱਸੀ, ਕੀ ਨਿਕਲਿਆ ਸੀ ਫਿਰ ਉਹਦੇ?
ਕਿੱਦੇ?
ਜਿੱਦੇ ਪ੍ਰਭ ਜਦੋਂ ਕਹਿੰਦਾ ਸੀਗਾ ਗੱਡੀ ਆਏ ਹੋ ਗਈ ਗੱਡੀ।